ਤੁਸੀਂ ਅਖਬਾਰ ਭਾਲਦੇ ਫਿਰਦੇ ਸੀ ਕਿ ਅੱਜ ਕਾਂਗਰਸ ਵਾਲਿਆਂ ਨੇ ਅੱਜ ਕਾਂਗਰਸ ਵਾਲਿਆਂ ਨੇ ਆਹ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ, ਦੇਖੀਏ ਭਲਾ ਸਾਡੀ ਕੋਈ ਗੱਲ ਆਈ ਹੈ। ਅੱਜ ਬੀਜੇਪੀ ਨੇ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ, ਦੇਖੀਏ ਭਲਾ ਸਾਡੀ ਕੋਈ ਗੱਲ ਆਈ ਹੈ। ਲੇਕਿਨ ਇਸ ਵਾਰੀ ਮੇਰੇ ਵੀਰੋ, ਉਹਨਾਂ ਦੇ ਚੋਣ ਮੈਨੀਫੈਸਟੋ ਤਾਂ ਕੀ, ਉਹਨਾਂ ਦੀ ਹਰ ਰੈਲੀ ਦੇ ਵਿੱਚ, ਹਰ ਪ੍ਰੋਗਰਾਮ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਹੋਣਗੀਆਂ। ਤੁਹਾਡੇ ਅੰਦੋਲਨ ਦੇ ਕਰਕੇ ਉਹਨਾਂ ਦਾ ਏਜੰਡਾ ਬਣ ਗਏ ਤੁਸੀਂ। ਜਿਹੜੇ ਅਸੀਂ ਸੋਚਦੇ ਸੀ ਕਿ ਕਿਸਾਨ ਕਿਸੇ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਨਹੀਂ, ਅਸੀਂ ਇਹ ਕਰ ਲਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਦੀ ਰਹਿਮਤ ਦੇ ਨਾਲ। ਭਰਾਵੋ, ਅਸੀਂ ਇੰਨੀ ਜੋਗਰੇ ਨਹੀਂ ਸੀ ਕਿ ਐਡਾ ਵੱਡਾ ਅੰਦੋਲਨ ਖੜਾ ਹੋ ਜਾਂਦਾ। ਅਸੀਂ ਸੱਚ ਕਹਿੰਦੇ ਆ, ਸਾਨੂੰ ਕੋਈ ਨਹੀਂ ਸੀ ਕਿ ਐਡਾ ਵੱਡਾ ਅੰਦੋਲਨ ਹੋਏਗਾ। ਅੰਦੋਲਨ ਪਹਿਲਾਂ ਵੀ ਜਦੋਂ ਹੋਇਆ, ਗੁਰੂ ਨਾਨਕ ਪਾਤਸ਼ਾਹ ਦੀ ਰਹਿਮਤ ਨਾਲ ਹੋਇਆ ਤੇ ਜਿੱਤਿਆ ਗਿਆ, ਤੇ ਦੁਬਾਰਾ ਵੀ ਉਹਦੀ ਕਿਰਪਾ ਨਾਲ ਖੜਾ ਹੋਇਆ। ਉਹਦੀ ਕਿਰਪਾ ਰਹੀ, ਮਿਹਰ ਰਹੀ ਮੇਰੇ ਪਾਤਸ਼ਾਹ ਦੀ, ਤਾਂ ਤੁਸੀਂ ਦੇਖਿਓ ਕਿਸਾਨ ਉਹਨਾਂ ਦੇ ਏਜੰਡੇ ਤੇ ਆਏਗਾ। ਔਰ ਕਿਸਾਨ ਨੂੰ ਜੇਕਰ ਤੁਸੀਂ ਉਹਨਾਂ ਦੇ ਏਜੰਡੇ ਤੇ ਲੈ ਆਏ, ਤੁਹਾਡੀ ਵੱਡੀ ਪ੍ਰਾਪਤੀ ਹੈ, ਇਸ ਅੰਦੋਲਨ ਦੀ ਵੱਡੀ ਪ੍ਰਾਪਤੀ। ਅੱਗੇ ਕੀ ਹੋਏਗਾ? ਜਿੱਦੇ ਇਹਨਾਂ ਦਾ ਚੋਣ ਮੈਨੀਫੈਸਟੋ ਜਾਰੀ ਹੋਣਾ ਹੈ, ਫਿਰ ਉਹਦੇ ਤੇ ਚਰਚਾ ਚੈਨਲਾਂ ਤੇ ਚੱਲਣੀ ਹੈ, ਡਿਬੇਟਾਂ ਚ ਆਉਣਾ ਹੈ। ਉੱਥੇ ਫੇਰ ਆਏਗਾ ਕਿ ਆਹ ਅਸੀਂ ਜਿਹੜੇ ਕਿਸਾਨ ਬੈਠੇ ਨੇ, ਇਹਨਾਂ ਲਈ ਕਾਂਗਰਸ ਕਹਿੰਦੀ ਅਸੀਂ ਆਹ ਕਰਾਂਗੇ, ਬੀਜੇਪੀ ਕਹਿੰਦੀ ਅਸੀਂ ਆਹ ਕਰਾਂਗੇ, ਇਨੈਲੋ ਕਹਿੰਦੀ ਅਸੀਂ ਆਹ ਕਰਾਂਗੇ, ਅਕਾਲੀ ਕਹਿੰਦੇ ਆਹ ਕਰਾਂਗੇ, ਆਮ ਆਦਮੀ ਪਾਰਟੀ ਕਹਿੰਦੀ ਆਹ ਕਰਾਂਗੇ। ਆਏਗਾ ਉਸ ਵੇਲੇ ਫਿਰ ਚਰਚਾ ਹੋਏਗੀ। ਇਦੋਂ ਅਗਲੀ ਗੱਲ ਆ, ਜਦੋਂ ਮੇਰੇ ਮਿੱਤਰੋ ਤੁਸੀਂ ਸੜਕਾਂ ਤੇ ਬੈਠੇ ਹੋਏ, ਫਿਰ ਜਿਹੜੀ ਸੱਤਾ ਨੂੰ ਭੱਜੇ ਫਿਰਦੇ ਨੇ ਠੂਵੇਂ ਨੂੰ ਪੂਛ ਚੱਕੀ ਸਾਰੇ, ਇਹਨਾਂ ਦਾ ਹਾਲ ਦੇਖੋ ਕੀ ਹੁੰਦਾ ਹੈ। ਇਹਨਾਂ ਦੀ ਉਹ ਸਿੰਘਾਸਨ ਦੇ ਥੱਲੇ ਮੱਚਦੀ ਅੱਗ ਇਹਨਾਂ ਤੋਂ ਕਿਸੇ ਨੂੰ ਉਹ ਸਿੰਘਾਸਨ ਦੇ ਉੱਤੇ ਬੈਠਣ ਨਹੀਂ ਦੇਗੀ। ਪਤਾ ਹੋਏਗਾ ਕਿ ਜਿਹੜੇ ਲੋਕ ਬੈਠੇ ਨੇ ਸੜਕਾਂ ਤੇ, ਸੜਕਾਂ ਮੱਲੀ ਬੈਠੇ ਨੇ, ਇਹਨਾਂ ਲੋਕਾਂ ਦਾ ਮਸਲਾ ਜਿਹੜਾ ਵੀ ਇਹ ਸਿੰਘਾਸਨ ਤੇ ਬੈਠ ਗਿਆ, ਉਹਨੂੰ ਇਹਨਾਂ ਦਾ ਮਸਲੇ ਹੱਲ ਕਰਨੇ ਪੈਣਗੇ। ਸੋ ਇਸ ਕਰਕੇ ਲੜਾਈ ਜਿੱਤ ਵੱਲ ਨੂੰ ਜਾ ਰਹੀ ਹੈ। ਬਹੁਤ ਸਾਰੀਆਂ ਗੱਲਾਂ ਹੋਈਆਂ। ਜਿਹੜੇ ਕਹਿੰਦੇ ਸੀ, ਅਸੀਂ ਕਿਹਾ ਸਰਕਾਰ ਨੂੰ ਮੀਟਿੰਗ ਦੇ ਵਿੱਚ ਕਿ ਡਬਲਯੂ ਟੀ ਓ ਦੇ ਵਿੱਚੋਂ ਭਾਰਤ ਨੂੰ ਬਾਹਰ ਲੈ ਕੇ ਆਓ, ਤੇ ਮੰਤਰੀ ਤੜਫ ਉੱਠਿਆ, ਕਹਿੰਦਾ ਇਹ ਨਹੀਂ ਹੋ ਸਕਦਾ, ਸਾਡੇ ਹੋਰ ਬੜੇ ਵਪਾਰ ਚੱਲਦੇ ਆ, ਅਸੀਂ ਡਬਲਯੂ ਟੀ ਓ ਤੋਂ ਬਾਹਰ ਕਿਵੇਂ ਆ ਸਕਦੇ ਹਾਂ? ਪਰ ਤੁਹਾਡੇ ਪ੍ਰੈਸ਼ਰ ਨੇ ਭਰਾਵੋ, ਤੁਹਾਨੂੰ ਪਤਾ ਹੋਏਗਾ ਮੀਟਿੰਗ ਹੋਈ ਆ ਉਹਦੇ ਪਿੱਛੇ ਅਬੂ ਧਾਬੀ ਦੇ ਅੰਦਰ ਡਬਲਯੂ ਟੀ ਓ ਦੀ ਮੀਟਿੰਗ ਹੋ ਕੇ ਹਟੀ ਹੈ। ਉਸ ਮੀਟਿੰਗ ਦੇ ਵਿੱਚ ਛੱਬੀ ਤਰੀਕ ਨੂੰ, ਛੱਬੀ ਫਰਵਰੀ ਨੂੰ ਸਰਕਾਰ ਨੇ ਲਿਖ ਕੇ ਦਿੱਤਾ ਕਿ ਪੀਸ ਕਲੌਜ਼ ਰੈਗੂਲਰ ਕੀਤਾ ਜਾਏ। ਹੁਣ ਸਾਡਾ ਕਿਸਾਨ ਨੂੰ ਪੀਸ ਕਲੌਜ਼ ਦਾ ਨਹੀਂ ਪਤਾ ਕਿ ਉਹ ਕੀ ਚੀਜ਼ ਆ, ਮੈਂ ਦੱਸ ਦਿੰਦਾ। ਉਹਦਾ ਮਤਲਬ ਪਤਾ ਕੀ ਹੈ? ਉਹਦਾ ਮਤਲਬ ਇਹ ਹੈ ਕਿ ਜਿਹੜੇ ਦੇਸ਼ਾਂ ਨੂੰ ਪੀਸ ਕਲੌਜ਼ ਮਿਲਦਾ ਹੈ, ਉਹ ਦੇਸ਼ ਆਪਦੀ ਪਬਲਿਕ ਨੂੰ, ਆਪਦੇ ਲੋਕਾਂ ਨੂੰ ਅਨਾਜ ਖਵਾਉਣ ਦੇ ਲਈ, ਖਵਾਉਣ ਦੇ ਬਹਾਨੇ ਜਿੰਨਾ ਮਰਜ਼ੀ ਅਨਾਜ ਤੁਹਾਡਾ ਖਰੀਦ ਸਕਦੇ ਨੇ। ਇਹਦਾ ਮਤਲਬ ਤੁਹਾਡਾ ਅਨਾਜ ਖਰੀਦਣ ਦੇ ਲਈ ਉੱਥੇ ਸਰਕਾਰ ਚਲੀ ਗਈ ਕਿ ਸਾਨੂੰ ਇਹਨਾਂ ਦਾ ਅਨਾਜ ਖਰੀਦਣ ਦੀ ਇਜਾਜ਼ਤ ਦਿਓ। ਇਹ ਤੁਹਾਡੇ ਅੰਦੋਲਨ ਕਰਕੇ ਹੋਇਆ ਹੈ। ਤੁਹਾਡੇ ਅੰਦੋਲਨ ਨੇ ਉੱਥੇ ਜਾ ਕੇ ਗਾਹ ਪਵਾਇਆ, ਐਵੇਂ ਨਹੀਂ ਗਈ ਗੱਲ ਉੱਥੇ। ਡਬਲਯੂ ਟੀ ਓ ਕਹਿੰਦਾ ਹੈ ਦਸ ਪਰਸੈਂਟ ਤੋਂ ਵੱਧ ਅਸੀਂ ਕਣਕ ਖਰੀਦਣ ਨਹੀਂ ਦੇਣੀ, ਪਰ ਉੱਥੇ ਕਹਿ ਕੇ ਆਏ ਨੇ, ਹੁਣ ਲਿਖ ਕੇ ਦਿੱਤਾ ਕਿ ਦਸ ਪਰਸੈਂਟ ਵਾਲੀ ਸ਼ਰਤ ਹੈ ਜਿਹੜੀ, ਇਹਨੂੰ ਖਤਮ ਕਰੋ, ਅਸੀਂ ਆਪਦੀ ਲੋੜ ਮੁਤਾਬਕ, ਆਪਦੀ ਮਰਜ਼ੀ ਮੁਤਾਬਕ ਕਿਸਾਨਾਂ ਦੀ ਫਸਲ ਖਰੀਦ ਸਕੀਏ। ਇਹ ਤੁਹਾਡੇ ਅੰਦੋਲਨ ਦੀ ਜਿਹੜੀ ਜਿੱਤ ਹੈ। ਅਗਲੀ ਅੱਗੋਂ ਵੀ ਗੱਲ ਇੱਥੇ ਨਹੀਂ ਮੁੱਕਦੀ। ਆਹ ਸਾਰਾ ਹਰਿਆਣਾ, ਜਿਵੇਂ ਆਪ ਮੈਨੂੰ ਗੱਲ ਕਰਕੇ ਗਿਆ, ਕੈਦ ਕੀਤਾ ਹੋਇਆ ਹਰਿਆਣਾ, ਲੇਕਿਨ ਕੈਦ ਕਰਨ ਦੇ ਬਾਵਜੂਦ ਵੀ ਲੋਕਾਂ ਦਾ ਦਬਾਅ ਇੰਨਾ ਵਧਿਆ ਕਿ ਹਰਿਆਣਾ ਸਰਕਾਰ ਨੇ ਇਹ ਕਿਹਾ ਕਿ ਅਸੀਂ ਹਰਿਆਣੇ ਦੇ ਕਿਸਾਨਾਂ ਦਾ ਜਿੰਨਾ ਵੀ ਕੋਆਪਰੇਟਿਵ ਦਾ ਕਰਜ਼ਾ ਹੈ, ਉਹ ਸਾਰੇ ਦੇ ਸਾਰੇ ਕਰਜ਼ੇ ਦਾ ਵਿਆਜ ਮਾਫ ਕਰਦੇ ਹਾਂ। ਇਹ ਹੋਇਆ ਹਰਿਆਣੇ 'ਚ ਕਰਵਾਇਆ, ਤੁਹਾਡੇ ਅੰਦੋਲਨ ਨੇ ਕਰਾਇਆ, ਖੰਡ ਖਾਂਦਾ ਕੋਈ ਨਹੀਂ ਕਰਦਾ। ਅਗਲੀ ਗੱਲ ਆ, ਪਿੱਛੇ ਗੰਨੇ ਦਾ ਰੇਟ ਵਧਿਆ ਪੱਚੀ ਰੁਪਏ। ਗੰਨੇ ਦੇ ਕਾਸ਼ਤਕਾਰਾਂ ਨੇ, ਚਲੋ ਆਪਾਂ ਗੰਨਾ ਨਹੀਂ ਬੀਜਦੇ ਇੱਧਰਲਾ ਖੇਤਰ, ਲੈ ਸੜਕਾਂ ਬੰਦ ਕਰ ਲੀਆਂ, ਬਥੇਰਾ ਪਿੱਟ ਲਏ ਇਹਨਾਂ ਨੂੰ, ਲੇਕਿਨ ਗੰਨੇ ਦਾ ਰੇਟ ਨਹੀਂ ਵਧਾਇਆ ਭਰਾਵੋ। ਤੇ ਜਦੋਂ ਗੰਨੇ ਦਾ ਰੇਟ ਵੱਧਦਾ ਹੈ, ਇਹਦਾ ਰੇਟ ਵਧਣ ਦਾ ਜਿਹੜਾ ਸਹੀ ਟਾਈਮ ਹੈ ਉਹ ਹਮੇਸ਼ਾ ਛੇਵਾਂ ਤੇ ਸੱਤਵਾਂ ਮਹੀਨਾ ਹੁੰਦਾ ਹੈ। ਲੇਕਿਨ ਇਸ ਵਾਰੀ ਤੁਹਾਡੇ ਅੰਦੋਲਨ ਦੇ ਪ੍ਰੈਸ਼ਰ ਦੇ ਥੱਲੇ ਆ ਕੇ ਫਰਵਰੀ ਦੇ ਵਿੱਚ ਆ ਕੇ ਗੰਨੇ ਦਾ ਰੇਟ ਪੱਚੀ ਰੁਪਏ ਵਧਾਉਣਾ ਪਿਆ ਸਰਕਾਰ ਨੂੰ। ਕਿਸ ਕਾਰਨ ਵਧਾਇਆ? ਕਿ ਆਹ ਜਿਹੜੇ ਲੋਕ ਅੰਦੋਲਨ ਕਰਦੇ ਨੇ, ਕਿਤੇ ਗੰਨੇ ਦੇ ਕਾਸ਼ਤਕਾਰ ਕਿਸਾਨ ਵੀ ਇਹਨਾਂ ਦੇ ਨਾਲ ਨਾ ਆ ਕੇ ਖੜ ਜਾਣ। ਇਹਦਾ ਮਤਲਬ ਤੁਸੀਂ ਫਿਕਰ ਪਾਈ ਬੈਠੇ ਹੋ ਸਰਕਾਰ ਨੂੰ। ਸਰਕਾਰ ਨੇ ਵੀ ਕਿਹਾ ਕੀ ਕਹਿੰਦੀ ਹੈ ਸਰਕਾਰ ਉਦੋਂ ਮਗਰੋਂ? ਉਹ ਕਹਿੰਦੀ ਜਿਹੜਾ ਨਰਮਾ ਤੇ ਜੂਟ ਦੀ ਕਾਸ਼ਤ ਕਰਨ ਵਾਲੇ ਖੇਤ ਕਿਸਾਨ ਨੇ, ਅਗਰ ਪ੍ਰਾਈਵੇਟ ਇਹਨਾਂ ਦਾ ਨਰਮਾ ਨਹੀਂ ਖਰੀਦੇਗਾ, ਇਹਨਾਂ ਦਾ ਜੂਟ ਨਹੀਂ ਖਰੀਦੇਗਾ, ਕਹਿੰਦੇ ਅਸੀਂ ਖਰੀਦਾਂਗੇ, ਐਮਐਸਪੀ ਦੇ ਉੱਤੇ ਸਰਕਾਰ ਖਰੀਦੇਗੀ। ਇਹ ਵੀ ਤੁਹਾਡੇ ਅੰਦੋਲਨ ਦੀ ਪ੍ਰਾਪਤੀ ਹੈ। ਇਹ ਤੋਂ ਬਾਅਦ ਅਸੀਂ ਰਿਜੈਕਟ ਕੀਤਾ ਕਿ ਤੁਹਾਡੀ ਪੰਜਾਂ ਪੰਜਾਂ ਫਸਲਾਂ ਲਈ ਪ੍ਰਪੋਜ਼ਲ ਸਾਨੂੰ ਮਨਜ਼ੂਰ ਨਹੀਂ, ਲੇਕਿਨ ਫਿਰ ਵੀ ਐਲਾਨ ਕੀਤਾ ਕਿ ਅਸੀਂ ਪੰਜਾਂ ਤੇ ਦਿੰਨੇ ਆ, ਲੇਕਿਨ ਲੜਾਈ ਸਾਡੀ ਜਾਰੀ ਹੈ। ਸੋ ਮੇਰੀ ਬੇਨਤੀ ਆ ਵੀਰੇ, ਮੇਰੇ ਪਿਆਰੇ ਦੋਸਤੋ, ਅੰਦੋਲਨ ਜਿੱਤਾਂਗੇ, ਲੇਕਿਨ ਇੱਕ ਗੱਲ ਦਾ ਧਿਆਨ ਰੱਖ ਲਿਓ, ਇਹ ਲੋਕ ਜਦੋਂ ਇਹੋ ਜਿਹਾ ਬਿਆਨ ਦਿੰਦੇ ਨੇ ਕਿ ਇਹ ਅਰਾਜਕਤਾ ਫੈਲਾਉਣ ਵਾਲੇ ਲੋਕ ਆਪਾਂ ਨੂੰ ਕਹਿਣਾ ਚਾਹੁੰਦੇ ਨੇ ਜਾਂ ਕਹਿਣ ਦੀ ਕੋਸ਼ਿਸ਼ ਕਰਦੇ ਨੇ, ਉਦੋਂ ਸਮਝ ਲਓ ਕਿ ਮਨਸ਼ਾ ਆਰਐਸਐਸ ਦੀ ਠੀਕ ਨਹੀਂ ਹੈ। ਉਹ ਕਿਤੇ ਵੀ ਤੁਹਾਡੇ ਅੰਦੋਲਨ ਦੇ ਵਿੱਚ ਆਪਦੇ ਗੁੰਡੇ ਭੇਜ ਕੇ ਗੜਬੜ ਕਰਾ ਸਕਦੇ ਹੈ। ਇਸ ਗੱਲ ਤੋਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਹਰ ਇੱਕ ਅੰਦੋਲਨਕਾਰੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਆਪ ਦੇ ਉੱਤੇ ਪੂਰਾ ਪੇਸ਼ੈਂਸ ਦੇ ਵਿੱਚ ਰਹਿ ਕੇ, ਪੂਰਾ ਕੰਟਰੋਲ ਦੇ ਵਿੱਚ ਆਪਣੇ ਆਪ ਨੂੰ ਰੱਖਦਾ ਹੋਇਆ ਇਸ ਅੰਦੋਲਨ ਨੂੰ ਲੜਨਾ ਹੈ। ਸ਼ਾਂਤਮਈ ਢੰਗ ਨਾਲ ਲੜਦੇ ਲੜਦੇ ਅੰਦੋਲਨ ਸਰਕਾਰ ਨੂੰ ਗੋਡੇ ਟੇਕਣ ਲਈ ਮਜਬੂਰ ਕਰਾਂਗੇ। ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਬਹੁਤ ਵਧੀਆ ਮੌਕੇ ਤੇ ਦੁਨੀਆ ਦਾ ਪਹਿਲਾ ਅੰਦੋਲਨ ਆ ਸਰਦਾਰੋ। ਪਤਾ ਨਹੀਂ ਗੁਰੂ ਨਾਨਕ ਪਾਤਸ਼ਾਹ ਨੂੰ ਕੀ ਚੰਗਾ ਲੱਗਦਾ ਸੀ। ਪਹਿਲਾ ਅੰਦੋਲਨ ਹੈ ਜਦੋਂ ਇੱਕ ਪਾਸੇ ਚੋਣਾਂ ਚੱਲਦੀਆਂ ਹੋਣ, ਇੱਕ ਪਾਸੇ ਲੋਕ ਅੰਦੋਲਨ ਕਰ ਰਹੇ ਹੋਣ, ਔਰ ਉਹ ਚੋਣਾਂ ਦੇ ਦੌਰ 'ਚ ਫਿਰ ਲੋਕ ਏਜੰਡੇ ਤੇ ਆਉਂਦੇ ਨੇ। ਅਸੀਂ ਸੱਤਰ ਸਾਲ ਤੋਂ ਪਿੱਟਦੇ ਆ ਰਹੇ ਸੀ, ਸਾਰੇ ਕਿਸਾਨ ਲੀਡਰ ਪਿੱਟਦੇ ਆ ਰਹੇ ਸੀ। ਕੀ ਕਹਿੰਦੇ ਸੀ ਕਿ ਜੀ ਕਿਸਾਨ ਤਾਂ ਇਹਨਾਂ ਦੇ ਏਜੰਡੇ ਤੇ ਨਹੀਂ, ਲੇਕਿਨ ਅੱਜ ਜਦੋਂ ਕਿਸਾਨ ਏਜੰਡੇ ਤੇ ਆਇਆ ਹੈ, ਉਸ ਵੇਲੇ ਕੀ ਹੋਣਾ ਸ਼ੁਰੂ ਹੋਇਆ ਹੈ? ਬੜਾ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ। ਸਾਡੇ ਕੁਝ ਲੋਕ ਜਦੋਂ ਅਸੀਂ ਲੜਾਈ ਲੜਨਾ ਸ਼ੁਰੂ ਕਰ ਰਹੇ ਹਾਂ, ਸਾਡੇ ਬਾਰੇ ਕਹਿੰਦੇ ਨੇ, ਕਹਿੰਦੇ ਜੀ ਇਹਨਾਂ ਨੇ ਟਾਈਮ ਨਹੀਂ ਵੇਖਿਆ, ਅਗੇਤਰੀ ਲੜਾਈ ਸ਼ੁਰੂ ਕਰਤੀ। ਤੁਸੀਂ ਇਮਾਨਦਾਰੀ ਨਾਲ ਦੱਸੋ ਜਿਹੜੇ ਆਏ ਹੋ, ਸੱਚੀ ਗੱਲ ਦੱਸੋ ਆਪਦੇ ਅੰਦਰ ਦੀ, ਕਿ ਤੁਹਾਡੇ ਮਨ ਨੂੰ ਲੱਗਦਾ ਕਿ ਅਸੀਂ ਲੜਾਈ ਅਗੇਤਰੀ ਸ਼ੁਰੂ ਕੀਤੀ ਲੱਗਦੀ ਹੈ ਤੁਹਾਨੂੰ? ਬੋਲ ਕੇ ਦੱਸਿਓ ਭਲਾ। ਕਿਉਂ ਵੀ ਦੋਸਤੋ, ਇਹਦਾ ਮਤਲਬ ਕੀ ਨਿਕਲਦਾ ਹੈ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਅਗੇਤਰੀ ਕਹਿੰਦੇ ਨੇ, ਉਹ ਭਰਾਵੋ, ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਮੋਦੀ ਸਰਕਾਰ ਨੇ, ਤੇ ਸਰਕਾਰ ਲੱਗੀ ਆ ਜਾਣ ਇੱਥੋਂ। ਜਿਹੜੀ ਸਰਕਾਰ ਜਾਂਦੀ ਹੈ, ਉਹ ਜਾਂਦੀ ਸਰਕਾਰ ਦਾ ਗਲਮਾ ਫੜ ਕੇ ਉਹਨੂੰ ਯਾਦ ਕਰਾਉਣ ਦੀ ਲੋੜ ਸੀ ਕਿ ਨਹੀਂ ਸੀ? ਬੋਲਿਓ, ਸੀ ਲੋੜ। ਲੇਕਿਨ ਉਹ ਵੀਰ ਫਿਰ ਵੀ ਕਹਿੰਦੇ ਆ ਵੀ ਤੁਸੀਂ ਕਾਹਲੀ ਕੀਤੀ ਆ। ਉਹ ਯਾਰ, ਅਸੀਂ ਵੀ ਹਜੇ ਕਿਹੜੀ ਕਾਹਲੀ? ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਚੋਣ ਜਾਬਤਾ ਐਵੇਂ ਜਿਵੇਂ ਕਰਦਿਆਂ ਕਰਦਿਆਂ ਲਾਗੂ ਹੋ ਜਾਏ, ਫਿਰ ਕਹਾਂਗੇ ਜੀ ਹੁਣ ਤਾਂ ਚੋਣ ਜਾਬਤਾ ਲਾਗੂ ਹੋ ਗਿਆ, ਹੁਣ ਨਹੀਂ ਅਸੀਂ ਕੁਝ ਕਰ ਸਕਦੇ। ਤੋਂ ਲੜਾਈ ਲੜਨ ਤੋਂ ਭੱਜਣ ਦੇ ਤਰੀਕੇ ਸੀ ਭਰਾਵੋ, ਭੱਜਦੇ ਸੀ ਲੜਾਈ ਤੋਂ। ਸੱਚਾਈਆਂ ਨੇ ਗੱਲਾਂ। ਤੁਸੀਂ ਦੇਖਿਆ, ਦਿੱਲੀ ਚਲੇ ਗਏ ਇੱਕ ਦਿਨ ਸਾਡੇ ਵੀਰ। ਮੈਂ ਗੱਲਾਂ ਤਾਂ ਅੱਜ ਇੱਥੇ ਰੋਣਾ ਰੋ ਰਿਹਾ ਇਹਨਾਂ ਦਾ, ਮੈਨੂੰ ਕੋਈ ਇਹਨਾਂ ਗੱਲਾਂ ਦੇ ਉੱਤੇ ਇਹਨਾਂ ਦੇ।